ਮੇਰੇ ਅਸੀਂ ਚੈੱਕ ਕੀਤਾ ਤੋਂ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀ ਕਿ ਆ ਕੋਈ ਪਲਾਨਟ ਹੋਏਗਾ ਆਰ ਡੀ ਐਕਸ ਵਗੈਰਾ ਬਟ ਉਹ ਅਸੀਂ ਨਾਲ ਦੀ ਨਾਲ ਹੀ ਸੀ ਪੀ ਆਫਿਸ ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ ਸਾਈਬਰ ਬ੍ਰਾਂਚ ਨੂੰ ਵੀ ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ ਕਿ ਇਹਨੂੰ ਵੀ ਟ੍ਰੇਸ ਕੀਤਾ ਜਾ ਸਕੇ ਸਵੇਰੇ ਕਿੰਨੇ ਵਜੇ ਆਈ ਕਿਸ ਨਾਮ ਤੋਂ ਆਈ ਹੈ ਔਰ ਉਹ ਚ ਕੀ ਲਿਖਿਆ ਗਿਆ ਸੀ ਇੱਕ ਇਹ ਇਹਦੀ ਤਫਤੀਸ਼ ਚੱਲ ਰਹੀ ਹੈ ਇਹ ਅਸੀਂ ਪੁਲਿਸ ਨੂੰ ਪੇਜ ਚੁਕੇ ਆਂ ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਹੈ ਜੋ ਵੀ ਸੀਗਾ ਸਾਰਾ ਡਾਟਾ ਅਸੀਂ ਪੇਸ ਦਾ ਸਰ ਕਿੰਨੇ ਵਜੇ ਆਇਆ ਸੀ ਇਸਕੇ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਕੋਈ ਅਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ ਦੇਣਾ ਸਰ ਮੇਲ ਕਿੰਨੇ ਵਜੇ ਸੀ ਸਰ ਸਾਈਬਰ ਪੁਲਿਸ ਕੱਲ ਨੂੰ ਨਸ਼ਾ ਆਦੀ ਮੇਲ ਹੈ ਕਿ ਉਹ ਵੀ ਸ਼ਾਇਦ ਨੂੰ ਕਿਤੇ ਹੈ ਕਿ ਕੋਈ ਚੀਜ਼ ਤਾਂ ਹੋ ਰਹੀ ਹੈ ਯਾਰ ਕਿ ਸੰਨ ਇਨਫੋਰਮੇਸ਼ਨ ਦੇ ਹਰਿਆਣੇ ਵਾਲੇ ਨੂੰ ਵੀ ਕੋਈ ਕਿਤੇ ਆਈ ਹੈ ਵਿੱਚ ਨੀ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਸਰ ਇਹ ਕਿੰਨੇ ਵਜੇ ਮੇਲ ਆਈ ਹੈ ਇਹ ਇਹ ਜਿਹੜੀ ਸਾਾਨੂੰ ਇਨਫੋਰਮੇਸ਼ਨ ਲਗੀ ਲਗਭਗ ਪੌਣੇ 9 ਦੇ ਵਜੇ ਪੌਣੇ 9 ਦੇ ਕਰੀਬ ਹੈ ਹਜੇ ਤੱਕ ਅੱਜ ਪੌਣੇ ਸਸਪੈਕਟ ਜਾਂ ਕੁਝ ਫਾਈਂਡ ਹੋਇਆ ਨਹੀਂ ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਆਇਆ ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ ਨਹੀਂ ਹੋਈ ਤੁਹਾਨੂੰ ਕੋਈ ਅਵਾਜ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫੀਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਤਿਆਰ ਰੱਖਣ ਜਾਂ ਜੇ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਖਿਆਲ ਰੱਖਣਾ ਜੇ ਦੀ ਸੂਚਨਾ ਇਸ ਤਰ੍ਹਾਂ ਨਹੀਂ ਨਹੀਂ ਅਸੀਂ ਅਸੀਂ ਸੈਂਸਿਟਾਈਜ਼ ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ ਕਿਉਂਕਿ ਹਰ ਇੱਕ ਇਨਫੋਰਮੇਸ਼ਨ ਕਿੱਥੋਂ ਆਈ ਹੈ ਮੇਲ ਤੇ ਆਈ ਹੈ ਇਹਦੀ ਔਥੈਂਟੀਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੇ ਨਾਲ ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ ਸਰ ਜੀ ਚੈਕਿੰਗ ਜਿਹੜੀ ਹੈ ਕਲੀਅਰ ਹੋ ਕੇ ਕੋਈ ਪ੍ਰੋਬਲਮ ਤਾਂ ਨਹੀਂ ਇਹਦੀ ਚੈਕਿੰਗ ਨਹੀਂ ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਹਜੇ ਸਾਨੂੰ ਇਨਫੋਰਮੇਸ਼ਨ ਆ ਜਾਈਗੀ ਜਦੋਂ ਕਲੀਅਰੈਂਸ ਆਏਗੀ। ਟ੍ਰੇਸ ਹੋਇਆ ਪਈਆ ਤੱਕ ਹੁਣ ਤੱਕ ਕੋਈ ਸਾਈਬਰ ਦਾ ਰਿਸਪੌਂਸ ਨਹੀਂ ਆਇਆ ਤੱਕ ਟ੍ਰੇਸ ਹੋਇਆ ਨਹੀਂ। ਨਹੀਂ ਸਾਈਬਰ ਹਜੇ ਤਫ਼ਤੀਸ਼ ਕਰ ਰਿਹਾ ਸਾਨੂੰ ਇਨਫੋਰਮੇਸ਼ਨ ਨਹੀਂ ਆਈ। ਸਰ ਕੀ ਤੁਹਾਨੂੰ ਕੀ ਲੱਗਦਾ ਇਹ ਹਾਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ? ਦੇਖੋ ਇਹ ਦੀ ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ ਵੈਦਰ ਇਟ ਇਜ਼ ਹਾਕਸ অর ਨਾਟ ਬਟ ਸਾਡੇ ਵੱਲੋਂ ਪ੍ਰੀਕਾਸ਼ਨਰੀ ਮੀਜਰ ਅਸੀਂ ਲੈ ਲਏ। ਥੈਂਕ ਯੂ ਸਰ। ਆਲ ਦੇ ਫਿਲਾਲ ਸਿਕਿਉਰਟੀ ਹੋਰ ਵਧਾਈ ਗਈ ਹੋਊਗੀ। ਡਿਸੋਫੀਸਲ। ਇਹ ਦੇਖੋ ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ ਥੈਨ ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ ਇੰਟਰਨੈਸ਼ਨਲ EPO ਬਾਰੇ ਗੱਲ ਹੋ ਰਹੀ ਸਰ ਜੀ ਕੋਈ ਹੋਰ ਵੀ ਟਿਕਾਣੀ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ ਨਹੀਂ ਹਾਲ ਦੀ ਘੜੀ ਸਿਰਫ ਜਿਹੜਾ ਸੈਕਰੀਟਰੀਏਟ ਕੰਪਲੈਕਸ ਹੈ ਡੀਸੀ ਆਫਿਸ ਸਰ ਆਡੀਐਕਸ ਨਾਲ ਕਿਹਾ ਗਿਆ ਹੈਗਾ ਕਿ ਗੂਰਮੁਖ ਨਹੀਂ ਅੰਦਰ ਵਿੱਚ ਆਰਡੀਐਕਸ ਵਰਡ ਮੈਂਸ਼ਨ ਸੀ ਸਰ ਇਹ ਵੀ ਅਸੀਂ ਤਾਂ thinking ਹੀ ਦੀ ਚੈਕਿੰਗ ਉੱਤੇ ਹਟਾ ਲਗ ਕੀਤੀ ਜਦੋਂ ਪਾਣੀ ਪੈਨਿਕ ਨਾ ਹੋ ਗਏ हां जी बिल्कुल बिल्कुल ध्यान ਨਾਲ ਹੀ ਕਰਾਂਗੇ ਜੀ ਚੈੱਕ ਇਨ ਇਲੈਕਸ਼ਨ ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ ਉਸ ਨੂੰ ਲੈ ਕੇ ਵੀ ਉਸ ਨਹੀਂ ਇਹਦੇ ਇਹਨੂੰ ਫਾਸਟ ਸਟ੍ਰੈਚ ਹੋ ਜਾਏਗਾ ਜੀ ਲਿੰਕ ਕਰਨਾ ਸੂਚਨਾ ਮਿਲਨ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ ਨਹੀਂ ਖਾਲੀ ਤੁਰੰਤ ਪੁਲਿਸ ਨੂੰ ਪੇਜ ਦਿੱਤਾ ਗਿਆ ਸੀ ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨਸ ਆ ਰਹੇ ਆ ਅਸੀਂ ਉਸ ਨੂੰ ਕੰਪਲਾਈ ਕਰ ਰਹੇ ਹਾਂ ਜੀ